Sarbjit sangrurvi ਦੀ ਰਚਨਾ। ਕਈ ਵਾਰ ਕੋਈ ਕਿਸੇ ਕੰਮ ਰਿਹਾ ਹੁੰਦਾ ਯਾਰ, ਅੱਗ ਵਾਂਗੂ ਭੜਕ ਪੈਂਦਾ ਜੇ ਕਦੇ ਲਈਏ ਬੁਲਾ। ਕਈ ਵਾਰੀ ਕੋਈ ਕਿਸੇ ਕੰਮ ਰਿਹਾ ਹੁੰਦਾ ਯਾਰ, ਅੱਗ ਵਾਂਗੂ ਭੜਕ ਪੈਂਦਾ ਜੇ ਕਦੇ ਲਈਏ ਬੁਲਾ। ਗੁੱਸਾ ਪਾਣੀ ਪੀ ਗਵਾ, ਗੁੱਸਾ ਪਾਣੀ ਪੀ ਗਵਾ, ਜ਼ੁਬਾਨ ਤੇ ਨਹੀਂ ਲਿਆਇਆ ਕਦੇ, ਗੁੱਸਾ ਜ਼ੁਬਾਨ ਤੇ ਨਹੀਂ ਲਿਆਇਆ ਕਦੇ। ਤੁਰੇ ਜਾਂਦੇ ਰਾਹੀ ਨੂੰ ਨੀ ਬੁਲਾਇਆ ਕਦੇ, ਨੀ ਬੁਲਾਇਆ ਕਦੇ। ਕਈ ਵਾਰ ਕੋਈ ਕਿਸੇ ਕੰਮ।